ਅੱਛਾ ਭਾਜੀ।
ਕਹਿੰਦੇ ਫੌਜੀ ਕਹਿੰਦਾ ਉਹ ਜਿਹਾ ਲਿਆਂਦਾ ਵਾ ਲੰਮਾ ਖਿੱਚ ਕੇ ਭਲਵਾਨ ਆ।
ਹੋ ਠੀਕ ਠਾਕ ਜੀ? ਹਾਂ, ਵੇਖੀ ਮੇਰੇ ਹੋ ਗਈ।
ਲੰਮਾ ਉਹ ਵਾਵਾ ਵਿਆਹ ਹੀ ਹੁਣ ਕੰਮ ਖਿੱਚਣਾ ਨਾ।
ਆਂਦਾ ਮੈਂ ਪਤਾ ਨੀ ਕਿੰਨੀ ਕੈਲਰੀ ਲਾਉਣੀ ਆ।
ਕਿੰਨੀ
ਪਤਾ ਨੀ ਕਿੰਨੀ ਕੈਲਰੀ ਲਾਉਣੀ।
ਹੁਣ ਆ ਪੈਂਤੀ ਸੌ ਕੈਲਰੀ ਦੇ ਸਪੋਰਟਸਮੈਨ ਦੀ ਹੁੰਦੀ ਹੁੰਦੀ ਯਾਰ, ਸਤਾਈ ਸੌ ਅਠਾਈ ਸੌ ਦਾ ਲਿਆ ਕੇ ਖਿਲਾਰ ਫੇਰ ਪੂਰੀ ਕਰ ਹੋ ਜੂਗੀ ਕਿ ਨਹੀਂ?
ਨਹੀਂ ਕਿਹੜੇ ਹਿਸਾਬ ਨਾਲ ਕਰੋਗੇ?
ਆਹੋ, ਪੈਂਤੀ ਸੌ ਇੱਕ ਇੱਕ ਸਪੋਰਟਸਮੈਨ ਨੂੰ ਪੈਂਤੀ ਸੌ ਕੈਲਰੀ ਕਰੀਬ ਹੁੰਦੀ ਹੈ ਉਹਦੀ ਡਾਈਟ ਦੇ ਡਰਾਈ ਡਾਈਟ ਦੇ।
ਆਹ ਲਵਾ ਦੋ। ਨਹੀਂ, ਪਟਰੀ ਨਹੀਂ ਲੱਗਣੀ।
ਪਟਰੀ ਪਟਰੀ ਨਹੀਂ।
ਨਹੀਂ ਨਹੀਂ, ਆਹ ਪੌੜੀ ਲਾਓ, ਪੌੜੀ ਨਹੀਂ ਲੱਗਣੀ, ਪੌੜੀ ਵਾਲਾ ਕੰਮ ਕਾੜਾ ਹੋਣਾ ਗਿੱਲਾ ਨਾਲੇ ਤਾਂ ਗਿੱਲਾ। ਆ ਜਾਓ ਫਿਰ ਲਾ ਕੇ ਫਟਾਫਟ ਤਾਰ।
ਪਾਣੀ ਪੀਵੇ ਦੋ
ਪੀ ਲਓ ਪੀ ਲਓ ਪੀ ਲਓ। ਉਹ ਤੇ ਮੰਮਾ ਅੱਧਾ ਘੰਟਾ ਲਗਾਤਾਰ ਪੌੜੀ ਕਹਿਣ ਤੇ ਆ, ਠੀਕ ਆ।
ਹੋ ਜਾ ਹੋ। ਚੱਲ ਆ ਜਾ, ਆ ਜਾ।
ਤੇ ਮੈਂ ਤਿੰਨ ਮਿੰਟ ਕਹਿਣ ਦਿਆ ਵਾਂ, ਅੱਧਾ ਘੰਟਾ ਨਹੀਂ, ਮੈਂ ਤਿੰਨ ਮਿੰਟ ਕਹਿ ਦਿੰਦਾ।
ਉਹਨੂੰ ਕਹ ਰੁਕਣਾ ਨਹੀਂ, ਅਸੀਂ ਪੈਸੇ ਚੱਲ ਛੱਡੀ।
ਜੇ ਤੁਸੀਂ ਤਿੰਨ ਮਿੰਟ ਵੀ ਲਾ ਦੋਗੇ ਨਾ, ਬੜੇ ਤਕੜੇ ਜੇ ਤੁਸੀਂ। ਚਲੋ ਆ ਜਾਓ, ਤਿੰਨ ਮਿੰਟ ਲਗਾਤਾਰ। ਟਾਈਮ ਸਟਾਰਟ ਜੇ, ਟਾਈਮ ਚੱਲਣਾ।
ਮੇਰੇ ਲੱਗ ਲੱਗੇ, ਝੂਠ ਨਹੀਂ, ਮੈਂ ਸੌ ਲੱਗੇ, ਮੈਂ ਤਾਂ ਹੀ ਤੁਰ ਕੇ ਆਇਆ ਉਧਰ।
ਉਹਦੇ ਲੱਗੇ ਚੌੜਾ ਹੋ ਗਿਆ ਉੱਧਰ
ਇਹ ਡੰਡ ਮਰਾ
ਚੱਲ
ਚੌੜਾ।
ਦੋ ਫਿਰ ਇੱਥੋਂ।
ਚੱਲ ਜਾ, ਡੱਟ ਮਾਰ, ਜਾ ਮਾਰ।
ਮੈਂ ਨਾ ਬਣਾ ਲਈ।
ਪਲੇਅਰ ਵੀ ਘੱਟ ਮੀਂਹ ਦਾ ਕਰਕੇ
ਆ ਵਾ
ਬਰਾਬਰ ਜੀ ਹੋ ਜਾਓ। ਚਲੋ ਟਾਈਮ ਸਟਾਰਟ ਜੇ, ਸਟਾਰਟ ਹੋ ਗਿਆ ਜੇ।
ਥੋੜੀ ਨਹੀਂ ਤੋਂ।
ਰੁਕ ਜਾ, ਹੋਇਆ ਬਾਹਰ।
ਮੇਰਾ ਪੱਟ ਪੈ ਕੋਟਾ ਸੀ ਪੂਰਾ।
ਟਾਈਮ ਆਇਆ ਵਾ ਉਹ ਲਾ ਫਿਰ ਵਾਰਮ ਅਪ ਐਕਸਰਸਾਈਜ਼ਾਂ ਲਾ ਜੋਬਣਾ।
ਸਭ ਲੰਮੀ।
ਪੂਰਾ ਪੂਰਾ ਪੈਰ ਇੱਥੇ ਜਾਂਦੇ, ਐਂ ਖੋਲ ਖੋਲ ਪੂਰੀਆਂ, ਠੀਕ ਆ ਲੱਤਾਂ।
ਹੂੰ। ਬੜੇ ਪੀੜ ਹੋਣ ਦੇ ਗੱਲ ਦੇ।
ਇਹ ਪੀਲਾ ਹੁੰਦਾ ਇਹਨੂੰ।
ਜਿਹੜਾ ਤਿੰਨ ਮਿੰਟ ਕੱਢ ਗਿਆ ਉਹਨੂੰ ਮੇਰੇ ਵੱਲੋਂ ਫੁੱਲ। ਆ ਵੇਖ, ਖੇਡੋ ਖੇਡੋ ਖੇਡੋ। ਚਵਲਾ ਲਾ ਲਾ। ਹਾਂ,
ਇੱਕ ਹੋਰ ਹੋ ਗਿਆ ਉਧਰ।
ਠੱਪ ਠੱਪ ਮਾਰੀ ਜਾਣਾ। ਨਹੀਂ, ਉੱਥੇ ਨਹੀਂ ਹੈਗੇ ਰੋੜੇ, ਉੱਥੇ ਤਾਂ ਸਹੀ ਆ ਜਿੱਥੇ ਤੂੰ ਦਿਆ ਲਾਉਣਾ। ਯਾਦ ਹੋਈ ਭਲਵਾਨ ਉਧਰ ਉਹ ਦੂਜਾ ਵੀ ਡਿੱਗ ਗਿਆ ਜੀ। ਅੱਜ ਤੁਹਾਨੂੰ ਕਹੇ ਨੂੰ ਡੰਡੇ ਨਾਲ ਕੋਈ ਚੀਜ਼ ਨਹੀਂ ਲਵਾਉਣੀ, ਸਿਰਫ ਵੇਖਣਾ ਵੀ ਤਿੰਨ ਮਿੰਟ ਲਾਉਂਦਾ ਕਿਹੜਾ ਲਗਾਤਾਰ। ਹਾਂ,
ਕਿੰਨੇ ਮਿੰਟ ਹੋਏ?
ਸ਼ਾਬਾਸ਼ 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 ਸ਼ਾਬਾਸ਼। ਪਲੇਅਰ ਯਾਰ ਆਪਣੇ ਘੱਟ ਜੇ ਗਏ, ਪਤਾ ਨਹੀਂ ਕੀ ਚੱਕਰ ਆ, ਕਿਉਂ ਨਹੀਂ ਆਉਂਦੇ। ਇਹਦਾ ਮੀਂਹ ਜਿਹੜਾ ਮੀਂਹ ਨੇ ਬੜਾ ਤੰਗ ਕੀਤਾ ਪਿਆ ਤੇ ਗਰਾਊਂਡ ਦਾ ਕਰਕੇ ਨਹੀਂ ਆਉਂਦੇ। ਪਹਿਲਾਂ ਹਿਸਾਬ ਕਿਤਾਬ ਲਾ ਲੈਂਦੇ ਵੀ ਗਿੱਲੀ ਹੈ ਸੁੱਕੀ।
ਹੂੰ।
ਜਦੋਂ ਅਸੀਂ ਆਏ ਤੇ ਨਵੇਂ ਨਵੇਂ ਉਦੋਂ ਬੜੇ ਸੀ। ਹਨਾ।
ਤੇ ਆਹ ਕੀ ਕਰਨ ਲੱਗੇ ਹਾਂ? ਇਹ ਮੱਥਾ ਲਾਉਣਾ। ਲੱਤ ਕਹਿੰਦਾ ਆ ਪੱਟਾ
ਹਾਂ ਚਾਚਾ।
ਚਲ ਆਵੇਂ ਜਾਵਾਂ।
ਸ਼ਾਬਾਸ਼ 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 ਸ਼ਾਬਾਸ਼। ਲੱਗ ਜਾਂਦਾ ਪਤਾ।
ਹੈ ਬਾਬਾ ਟੈਟ ਹੋਈ। ਨਹੀਂ, ਆ ਟੈਟ ਹੋਈ ਹੈ।
ਲੰਮਿਆ ਤੂੰ ਹੀ ਤਿੰਨ ਮਿੰਟ ਕਿਹਾ ਸੀ, ਤੇਰੀ ਚਾਲ ਸਲੋ ਹੀ ਹੁਣ। ਤੂੰ ਤੇ ਅੱਧਾ ਘੰਟਾ ਨਾ ਲਗਾਤਾਰ, ਤੇ ਮੈਂ ਤਿੰਨ ਮਿੰਟ ਹੀ ਗਿਆ ਏ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਤਗੜੇ ਤਗੜੇ ਜੇ। ਤੇ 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 ਤੇਜ ਸਟੈਪ ਸਲੋ ਆ। ਹਾਈ ਜਨਪਾ ਸਾਰੀ ਦਿਹਾੜੀ ਲਾਈ ਆ ਉਹਦੇ। ਹੇ ਤੇਜ।
ਅੰਦਰ ਹੀ ਖੇਡੋ ਸਾਰੀ ਇੱਥੇ।
ਸ਼ਾਬਾਸ਼ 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 ਸ਼ਾਬਾਸ਼, ਤਗੜੇ ਜੇ। ਲੰਮਾ ਡਿੱਗਣ ਲੱਗਾ ਈ, ਡਿੱਗਣ ਲੱਗਾ ਈ। ਵੇਣੇ ਆ ਕਿਹੜਾ ਸੁੱਟਦਾ ਵਾ।
ਵੇਣੇ ਸਭ ਤੋਂ ਵੱਧ ਟਾਈਮ ਕੱਢਦਾ ਕਿਹੜਾ ਬੰਦਾ? ਸ਼ਾਵਾ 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 ਸ਼ਾਵਾ, ਲੱਗ ਜਾਂਦਾ ਪਤਾ। ਜੇ ਉਹ ਵਾਹਵਾ ਜਾਣੇ ਹੁੰਦੇ ਨਾ, ਦੂਜੇ ਪਲੇਅਰ ਵੀ ਹੁੰਦੇ, ਬੜਾ ਨਜ਼ਾਰਾ ਆਉਣਾ ਸੀ। ਖਿੱਚ ਕੇ ਖਿੱਚ ਕੇ ਖਿੱਚ ਕੇ, ਝੰਡ ਵੀ ਨਹੀਂ ਆਇਆ ਅੱਜ।
ਉਹ ਭੱਜ ਗਏ ਤਿੰਨ ਅੱਧੇ ਘੰਟੇ ਵਾਲਾ।
ਲੰਮਾ ਡਿੱਗ ਗਿਆ ਹੀ, ਅੱਧੇ ਘੰਟੇ ਵਾਲਾ ਉਹ ਜਾਂਦਾ ਹੀ।
ਉਸ ਹਿਸਾਬ ਨਾਲ ਕੋਚ ਸਾਹਿਬ ਮੈਂ ਠੀਕ ਆ ਆਵੇ।
ਜੀ ਉਹ ਹਿਸਾਬ ਨਾਲ ਟਾਈਮ ਨਹੀਂ ਵੇਖਣਾ ਵੀਰ। ਸ਼ਾਵਾ ਸ਼ਾਵਾ ਸ਼ਾਵਾ। ਵੇਣੇ ਇਹਨਾਂ ਤਿੰਨਾਂ ਚੋਂ ਕਿਹੜਾ ਡਿੱਗਦਾ ਹੁਣ?
ਓ ਵੇਖ ਲਿਆ ਹੁਣ।
ਤਿੰਨਾਂ ਚੋਂ ਕਿਹੜਾ ਡਿੱਗਦਾ ਏ? ਅੱਜ ਡੰਡਾ ਨਹੀਂ ਫੜਨਾ, ਕੰਡੇ ਨਾਲ ਮਿਹਨਤ ਨਹੀਂ ਲਵਾਉਣੀ।
ਉਹ ਕਰਦੇ ਬੂਠਾ।
ਵੇਣੇ ਕਿਹੜਾ ਥੱਕਦਾ ਪਹਿਲਾਂ।
ਛੇ ਮਿੰਟ ਲਾਈ ਪੂਰੀ।
ਉਹਨਾਂ ਨੇ ਦੱਸੀ ਜਾਂਦੇ। ਛੇ ਮਿੰਟ ਕਿੱਥੇ?
ਬੈਠਕਾਂ ਮਾਰ, ਬੈਠਕਾਂ। ਚੱਲ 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 ਚੱਲ,
ਪੂਰੇ ਕੋਚ ਸਾਹਿਬ ਤਿੰਨ ਮਿੰਟ ਵੱਧ।
ਪਿੱਛੇ ਨਾ ਜਾਈ, ਪਿੱਛੇ ਨਾ ਜਾਈ। ਆ ਇੱਥੇ।
ਚੱਲਣ ਦੇ ਚੱਲਣ ਦੇ। ਬਸ ਬੰਦੇ ਵੇਖਣੇ ਆ ਵੀ ਕਿਹੜਾ ਸਭ ਤੋਂ ਵੱਧ ਪੌੜੀ ਲਾਉਂਦਾ।
ਲਓ ਜਿਹੜੇ ਇਹ
ਹਾਂ, ਨਹੀਂ,
ਗੁੱਗੂ ਨੇ ਮੋਦੀ ਚੱਲਣਾ।
ਤੇਜ਼ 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 ਗਗਨ, ਤੇਜ਼ ਲਾ ਤੇਜ਼। ਚੱਲ ਮਨਪ੍ਰੀਤ, ਤੁਸੀਂ ਤੇਜ਼ ਹੋ ਵੀਰ, ਤੇਜ਼।
ਤੂੰ ਬਰਮਪੁਰ ਵੀ ਜਾਂਦਾ ਰਿਹਾ?
ਸਿੱਧਵਾਂ ਵਾਲਿਆ
ਇਹਨੇ ਬੜੀ ਥਾਂ ਧੱਕੇ ਕਰਦੇ ਆ।
ਕਿਹੜੀ ਕਿਹੜੀ ਥਾਂ ਜਾਂਦਾ ਰਿਹਾ? ਮੈਂ ਤਾਂ ਘਰਿਆਲੇ ਵੀ ਹੋ ਆਇਆ ਹੋਣਾ। ਦਸ ਸਾਲ ਤੇ
ਲੱਤ ਕਰ,
ਕੋਚ ਸਾਹਿਬ ਫੁੱਲ ਮੇਰਾ ਬੰਦਾ,
ਉਹ ਗਿਆ ਸੀ ਸਿੱਧਵਾਂ ਵਾਲਾ ਵੀ ਫੁੱਲ ਤੇਰਾ ਕਿਉਂ ਬੰਦਾ?
ਮੇਰਾ ਬੰਦਾ।
ਕਿੰਨੇ ਇਹਨੇ ਮਿੰਟ ਕਿੰਨੇ ਲਾਏ?
ਟਾਈਮ ਨਹੀਂ ਵੇਖਣਾ, ਟਾਈਮ ਨਹੀਂ ਵੇਖਣਾ, ਮੈਂ ਟਾਈਮ ਨਹੀਂ ਵੇਖਣਾ, ਬੋਲਣਾ ਨਹੀਂ ਕੋਈ ਵੀ। ਬਸ ਹੁਣ ਇਹਨਾਂ ਦੋਵਾਂ 'ਚ ਲੱਗੀ ਸ਼ਰਤ। ਇਹ ਪੁਰਾਣੇ ਚੇਲੇ ਆਪਣੇ, ਇਹ ਵੇਖਦੇ ਆ ਕਿਹੜਾ ਇੱਕ ਦੂਜੇ ਨੂੰ ਤਕਾਉਂਦਾ।
ਮੈਂ ਵੀ ਹੁਣ ਹੀ ਆਉਣ ਲੱਗਾ ਡੇਢ ਮਹੀਨੇ ਬਾਅਦ।
ਬੰਦੇ ਹੱਥ ਦੀ ਭੈਣੀ ਹੈਗਾ।
ਹੈਂ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਮੈਂ ਸ਼ਾਬਾਸ਼।
ਘਰ ਦਾ ਛੇ ਮਿੰਟ ਮਾਰ ਵੱਧ ਲਾਏ।
ਉਹ ਮੇਰਾ ਨਾਂ ਆਈ ਜਾਂਦਾ ਹਮਾਰਾ, ਉਹ ਲੰਮੇ ਪਿਆ।
ਹੱਥ ਨੂੰ ਚੇਤੇ ਕਰਕੇ ਛੇ ਮਿੰਟ ਵੱਧ ਲੱਗਣੇ ਆ।
ਸ਼ਾਬਾਸ਼ ਸ਼ਾਬਾਸ਼ ਗਗਨ, ਸ਼ਾਬਾਸ਼। ਚੱਲ ਮਨਪ੍ਰੀਤ ਚੱਲ,
ਹਾਂ,
ਤੇਜ਼ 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 ਤੇਜ਼।
ਯਾਰ ਤੇ ਨਾ ਜਿਹੜਾ ਪਾਣੀ
ਇੰਨਾ ਨਹੀਂ ਹਟਣਾ ਦੋਵਾਂ ਨੇ, ਮੈਂ ਤੈਨੂੰ ਦੱਸਤਾ ਦੇ।
ਓਏ
ਤੁਸੀਂ ਕਹਿ ਦੇਣਾ ਤੇ ਲਾਏ ਬਾਈ
ਸਿੱਧਾ ਵਾ, ਸਿੱਧਾ ਸਿੱਧਾ ਹੋ।
ਗੁੱਗੂ ਤਸਮਾ ਖੁੱਲ ਗਿਆ, ਬੰਨ ਲਾ ਇੱਕ ਦੀ ਬੰਨ
ਬਾਣਾ ਇੱਥੇ ਆ, ਸਿੱਧਾ ਹੀ
ਨਾ ਨਾ ਖਲੋਣਾ ਨਹੀਂ।
ਲਾ।
ਲੈ ਖਲੋ ਗਿਆ ਤੇ ਫੇਰ ਗਿਆ ਕੰਮ ਤੇ। ਗਗਨ ਉਤਰਾ ਸਲੋ ਹੋ ਗਿਆ ਏ।
ਮੋਦੀ ਦੀ ਇੱਕੋ ਸਪੀਡ ਰਹੀ ਆ।
ਮੋਦੀ ਦੀ ਉਹੋ ਚਾਲ ਆ।
ਹਾਂ।
ਕੋਲੇ ਤੇ
ਪੱਬਾਂ ਦੇ
ਆਹ ਚੀਜ਼ਾਂ ਖਿੱਚ ਪਾਉਂਦੀ ਪੱਬਾਂ ਪੱਬਾਂ ਜੇ ਮੇਰੇ ਟਾਇਰ ਹੋਏ ਘਟ ਰਹੇ ਹੋਣੇ।
ਸ਼ਾਬਾਸ਼ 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 ਸ਼ਾਬਾਸ਼, ਤਗੜੇ ਜੇ।
ਇੱਕ ਪੱਟਾਂ ਦਾ ਖਿੱਚ ਹੁੰਦੀ ਆ।
ਕੋਈ
ਹਾਂ, ਇਹ ਪੱਬਾਂ ਦੇ ਨਹੀਂ ਲਾਉਂਦਾ, ਇਹ ਲਾਉਂਦਾ ਪੂਰੇ ਪੈਰ ਤੇ, ਤਾਂ ਨਹੀਂ ਇਹਦੀ ਆਹ ਚੀਜ਼ ਪੀੜ ਹੋਣੀ ਹਟਦੀ। ਮੈਂ ਇੱਧਰ ਤੇ ਫਿਰ ਆਪਾਂ
ਓਏ ਇੱਥੇ ਆ ਜਾਓ, ਇੱਥੇ ਆਓ, ਇੱਥੇ ਹੌਸਲਾ ਦਿਓ ਮੁੰਡਿਆਂ ਨੂੰ। ਵੇਣੇ ਕਿਹੜਾ ਜ਼ਿਆਦਾ ਟਾਈਮ ਕੱਢਦਾ। ਆ ਜਾਓ
ਨਹੀਂ ਆਏ ਕੋਸਾ ਸਾਡਾ ਹੌਸਲਾ ਇੱਥੋਂ ਹੀ ਇਹਨਾਂ ਨਹੀਂ ਹਟਣਾ।
ਆ ਜਾਓ ਆ ਜਾਓ।
ਚੱਲੀਏ ਫਿਰ।
ਆਇਆ ਸਿੱਧੂ ਵਾਲਿਆ ਤੁਸੀਂ।
ਆ ਗਿਆ ਜੀ।
ਆਇਓ ਫਿਰ ਵਧੀਆ ਹੋ।
ਆ ਕੇ ਅਸੀਂ ਕੋਈ ਕਰ ਲੈਂਦੇ ਹਰਾ।
ਨਹੀਂ ਨਹੀਂ, ਮੁੜ ਕੇ ਕਰਮਨੇ ਆ ਜਾ ਤਾਂ ਸਾਰਿਆਂ ਨੂੰ ਜਵਾਵਾਂਗੇ ਨਾ ਇਕੱਠੀ।
ਮੈਂ ਤੇ ਲਾਇਆ ਨਹੀਂ ਘੰਟਾ।
ਵੇਣੇ ਕਿਹੜਾ ਜੇ ਵੱਧ ਟਾਈਮ ਲਾਉਂਦਾ।
ਬਹਿ ਜਾ।
ਤਾੜੀਆਂ ਮਾਰੋ ਤਾੜੀਆਂ।
ਇੱਥੇ ਇੱਥੇ ਪੈਰ ਰੱਖ ਲੈ, ਹਾਂ ਗਾਂਹ ਪਿਛਾਂਹ ਕਰ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਬੰਦ ਮਸਲੇ ਭਾਵੇਂ।
ਕਿਹਦੇ ਵੱਲ ਬੋਰਡ? ਬੋਰਡ ਕਿਹਦੇ ਵੱਲ?
ਮੇਰੀ ਗੁੱਗੂ ਵੱਲ,
ਮੋਦੀ ਵੱਲ?
ਆਪਣੇ ਪਹਿਲੇ ਦਿਨ ਮੋਦੀ ਅੱਲੇ।
ਮੋਦੀ ਵੱਲ।
ਮੇਰੀ ਗੁੱਗੂ ਵੱਲ ਆ, ਮੇਰੀ ਗੁੱਗੂ ਵੱਲ ਆ,
ਲੰਮੇ ਦੀ ਗੱਗੂ ਵੱਲ। ਹਾਂ ਮੈਂ ਤੇਰੀ ਬੋਰਡ।
ਮੇਰੀ ਗੁੱਗੂ ਵੱਲ ਆ।
ਮੈਨੂੰ ਕੋਸਾ ਦੋਵੇਂ ਚੰਗੇ ਦੋਵਾਂ ਨੂੰ।
ਦੋਵੇਂ ਚੰਗੇ ਆ,
ਹਾਂਜੀ, ਅੱਧੀ
ਅੱਧੀ ਅੱਧੀ।
ਦੋਵੇਂ ਚੰਗੇ ਆ।
ਅੱਧੀ ਦੋਵਾਂ ਦੀ।
ਅੱਧੀ ਅੱਧੀ ਦੇ।
ਮੋਦੀ ਇੱਕ ਵੋਟ ਨਾਲ ਵੱਧ ਵੱਧ ਚੱਲਦਾ ਆ।
ਤੇਰੀ ਕਿਹਦੇ ਵੱਲ ਬੋਰਡ?
ਹਵਾ ਗੱਗੂ, ਗੱਗੂ ਵਾਲਾ। ਗੱਗੂ ਬਰਾਬਰ ਹੋ ਗਿਆ
ਗੱਗੂ ਵੱਲ।
ਤੇਰੇ ਕੱਪੜੇ ਬੜੇ ਟਾਇਟ ਹੋਏ
ਕੰਮ।
ਸ਼ਾਵਾ
ਬਰਾਬਰ ਹੋ ਗਿਆ ਬਈ,
ਆ।
ਤਗੜਾ ਆ।
ਵੋਟਾਂ ਦੋਵਾਂ ਵੱਲ ਬਰਾਬਰ ਦੀਆਂ ਹੀ ਜੇ।
ਇੱਕ ਫੁੱਲ ਮੇਰੇ ਵੱਲੋਂ ਹੀ।
ਹਾਂ, ਨਹੀਂ, ਇੱਕ ਕਿਲੋ ਘਿਓ ਐਲਾਨ ਕਰਨਾ ਫਿਰ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਮੇਰਾ ਲੋ ਲਗੋ।
ਆਹੋ, ਕਿਲੋ ਘਿਓ ਲਾਨ ਕਰ ਪੰਦਰਾਂ ਜੋੜਿਆ ਹੀ ਹੈ।
ਹਾਂ,
ਚੱਲ ਕਾਂ ਵਾਲੇ ਤੋਂ
ਨਹੀਂ ਤੇ ਜਿਹੜਾ ਤੀਜੇ ਨਹੀਂ।
ਚੰਦ ਅੱਜ ਬਾਸੀ ਹੋ ਗਿਆ, ਆਂਦਾ ਮੈਨੂੰ ਬੁਖਾਰ ਹੀ ਬੜਾ ਚੜ ਗਿਆ।
ਕੀ ਹੋਇਆ?
ਇੱਥੇ ਕੱਲ ਗੋੜਦਾ ਰਿਹਾ ਮੀਂਹ ਚ, ਬਾਅਦ ਚ ਬਾਸੀ ਹੋ ਗਿਆ।
ਅੱਛਾ,
ਕਹਿੰਦੇ ਰਹੇ ਵੀਰ ਵੀ ਕਹਿੰਦਾ ਰਿਹਾ ਵੀ ਆ ਆਇਆ ਬਿਮਾਰ ਹੋ ਜਾਣਾ ਇਹਨੂੰ।
ਇੱਕ ਲੋ ਲੱਗੇ ਹੋ ਗਿਆ।
ਮੇਰੇ ਵਾਲੇ
ਉਹਨੇ ਨਹੀਂ ਸੁਣੀ ਬਾਤ।
ਹੈਂ ਚੰਦ
ਚੱਲਣ ਦੇ ਚੱਲਣ ਦੇ।
ਸਾਡੇ ਨਾਲ ਜਿਹੜਾ ਭਾਊ ਜਿਹਾ ਹੁੰਦਾ ਹੈ।
ਹਾਂ, ਪਤਾ ਮੈਨੂੰ।
ਸ਼ਾਵਾ ਗੱਗੂ ਸ਼ਾਵਾ, ਤੜਾ ਆ।
ਗੱਗੂ ਗੱਗੂ ਗੱਗੂ
ਗੁੱਗੂ ਨਹੀਂ ਰੁਕਦਾ, ਗੁੱਗੂ ਨਹੀਂ ਰੁਕਦਾ।
ਲੱਗਦਾ ਮੋਦੀ ਬਣੀ ਆ, ਮੋਦੀ ਕਿਹੜਾ ਘੱਟ ਆ।
ਪੁੱਤ ਪੰਪ ਬੜੀ ਕੁੱਤੀ ਜਾਏ, ਮੈਂ ਮਰਨਾ ਜਾਏ।
ਨਹੀਂ ਨਹੀਂ ਗੁਰੂਆ, ਗੁੱਗੂ ਨਹੀਂ ਰੁਕਦਾ, ਦੱਸਦਾ ਤੈਨੂੰ ਮੈਂ।
ਮੋਦੀ ਮੋਦੀ ਅਸੀਂ ਤੇਰੇ ਆਲੀ।
ਮੋਦੀ ਤੂੰ ਅੱਗੇ ਤੇਰੇ
ਮੋਦੀ
ਨਿੱਕਾ ਕਿੰਨਾ ਟਾਈਮ ਹੋ ਗਿਆ?
ਮੋਦੀ ਤੂੰ ਅੱਗੇ ਅੱਧਾ।
ਗਿਆਰਾਂ ਹੋ ਚੱਲੇ।
ਗਿਆਰਾਂ ਮਿੰਟ।
ਹਾਂ ਹਾਂ।
ਹੋ ਗਿਆ ਵੋਟਾਂ
ਆ ਜੇ ਕੋਈ ਗੱਲਬਾਤ ਹੀ ਨਹੀਂ ਯਾਰ।
ਹਲੇ ਵੀਹ ਮਿੰਟ, ਉੱਨੀ ਮਿੰਟ, ਉੱਨੀ ਮਿੰਟ ਹੋਰ ਲਾਓ।
ਮੋਦੀ ਅੱਧਾ ਘੰਟਾ ਪੂਰਾ ਕਰਨਾ ਜਾਂ ਨਾਲ ਵਾਲੇ ਦਾ ਕੰਮ ਪੂਰਾ ਕਰ।
ਮੇਰਾ ਬਾਈ ਸੌ ਦਾ ਰਿਕਾਰਡ ਜੇ, ਜਾਓ ਤੋੜ ਦੋ।
ਕਿੰਨੇ ਦਾ
ਬਾਈ ਸੌ ਦਾ, ਪੂਰੇ ਬਾਈ ਸੌ ਸਟੈਪ ਦਾ।
ਸਟੈਪ ਦਾ? ਬਾਈ ਸੌ ਦਾ ਨਾ। ਸਟੈਪ ਦੀ ਕਿਹੜੀ ਗੱਲ ਬਾਈ ਸੌ ਦੀ, ਇਹ ਲਾ ਦੇਣਗੇ ਤੇ ਗਿਆਰਾਂ ਮਿੰਟ ਪੌੜੀ ਲਾ ਗਏ ਯਾਰ।
ਸਟੈਪ ਮੈਂ ਨਾ ਨਹੀਂ ਲੱਗਣੇ ਲਗਾਤਾਰ, ਲਗਾਤਾਰ ਰੁਕਿਆ ਨਹੀਂ ਮੈਂ।
ਆ ਲਗਾਤਾਰ ਹੀ ਚੱਲਣ ਦਾ ਆ ਗਿਆਰਾਂ ਮਿੰਟ
ਆਹੋ, ਤੇ ਮੈਂ ਆਖਣਾ ਬਾਈ ਸੌ ਕੀ ਪਤਾ ਤੋੜ ਦੇਣਾ।
ਲਗਾਤਾਰ ਚੱਲਣ ਦੇ, ਰੋਕੀ ਨਾ ਹੁਣ, ਬਲੌਗ ਨਾ ਰੋਕ।
ਮੈਂ ਨਾ ਆ ਗਿਆ ਹੋਵੇ।
ਨਹੀਂ ਮੈਂ ਆਈ ਨਹੀਂ।
ਹੈਂ।
ਸ਼ਾਬਾਸ਼ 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 ਸ਼ਾਬਾਸ਼।
ਲਾਲ ਜਿਹਾ ਡੰਡਾ ਲਿਆ।
ਉਹ ਨਹੀਂ ਰਿਕਾਰਡ ਜਿਹੜਾ ਤੂੰ ਕਹਿੰਦੇ ਆ, ਮਿੰਟਾਂ ਦਾ ਰਿਕਾਰਡ ਆ। ਬਾਈ ਸੌ ਸਟੈਪ ਤੇ ਗਿਣਤੀ ਕਰਕੇ ਜਿੱਦਾਂ ਮਰਜ਼ੀ ਲਾ ਲਾ ਨੇ।
ਮੇਰਾ ਮੇਰਾ ਸਟੈਪਾਂ ਦਾ ਮੈਂ ਕੋਸਾ ਲਗਾਤਾਰ ਲਾਇਆ ਨਾ, ਇੱਕ ਨੀ ਰੁਕਿਆ ਵੀ ਨਹੀਂ, ਮੈਂ ਰੁਕਿਆ ਵੀ ਨਹੀਂ ਗਿਆ ਇੱਕ ਨਹੀਂ।
ਤੇਜ਼ ਉਹ ਤੇਜ਼ ਲਾ ਲਾ ਜਿੱਦਾਂ ਜਿੱਤ ਲੱਗਦਾ।
ਦੋ ਰੁਕੇ ਆ।
ਤੇ ਕਿਹੜਾ ਰੁਕੇ ਆ?
ਉਹ ਕਿਹੜੇ ਰੁਕੇ ਆ?
ਆ ਆ ਮੈਂ ਕਦੋਂ ਆਖਿਆ ਰੁਕੇ ਆ? ਕੀ ਪਤਾ ਤੋੜ ਦੇਣ, ਕੀ ਪਤਾ ਤੋੜ ਦੇਣ, ਉਹ ਗਿਣਨ ਡਏ ਹੋਣਗੇ ਕੋਸਾ ਹੁਣ।
ਉਹਨੇ ਚੌਦਾਂ ਪੰਦਰਾਂ ਮਿੰਟ ਹੋ ਚੱਲੇ ਲਗਾਤਾਰ ਹੀ। ਮੈਂ ਤਾਈਓ ਕਿਹਾ ਵੀ ਅੱਜ ਕੋਈ ਡੰਡਾ ਨਹੀਂ ਫੜਨਾ, ਬੜਾ ਵੇਨੇ ਆ ਵੀ ਸਭ ਤੋਂ ਵੱਧ ਮਿਹਨਤ ਲਾਉਂਦਾ ਕਿਹੜਾ। ਅੱਜ ਰਿਜ਼ਲਟ ਹੀ ਕੱਢਣਾ ਆਪਾਂ।
ਮੈਂ ਆਪਣੇ ਦਰਵਾਜ਼ੇ ਇਹਦਾ ਇੱਕੋ ਚੀਜ਼ ਸੀ। ਹਾਂ, ਇਹਨੇ
ਮੋਦੀ ਹੋ ਗਿਆ ਸਲੋ, ਮੋਦੀ ਹੋ ਗਿਆ ਸਲੋ ਕੋ ਸਾਹਿਬ,
ਹਾਂ, ਮੈਂ ਥੋੜਾ ਠਾਂ ਜਾ ਹੋਰ ਬਾਹਾਂ ਤੋਂ, ਹਾਂ ਇੱਥੋਂ ਠਾਂ ਜਾ ਕਰ ਪੁੱਤ।
ਮੋਦੀ ਹੋ ਗਿਆ ਕੋ ਸਾਹਿਬ ਸਲੋ।
ਨਹੀਂ, ਮੈਂ ਕਹਿੰਦਾ ਮੋਦੀ ਡਿੱਗਦਾ ਹੀ ਨਹੀਂ, ਤੈਨੂੰ ਦੱਸਤਾ ਤੇ।
ਮੈਂ ਨਾ ਡਿੱਗ ਗਿਆ ਕਿ ਗੁੱਗੂ ਤਗੜਾ ਪੂਰਾ,
ਮੈਂ ਮੈਂ ਗੱਗੂ ਦੀ ਔਰ ਨਬਜ ਵੱਜਣ ਲੱਗ ਗਈ ਪੂਰੀ।
ਮੋਦੀ ਮੋਦੀ ਮੋਦੀ
ਨਹੀਂ, ਗੱਗੂ
ਗੁੱਗੂ ਤਗੜਾ
ਸ਼ਾਬਾਸ਼
ਪਾਉਂਦਾ
ਪੂਰਾ,
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇੱਕ ਦੋ ਤਿੰਨ ਚਾਰ ਪੰਜ, ਖਿੱਚ ਕੇ ਖਿੱਚ ਕੇ।
ਉਹ ਹੁਣ ਕਰ ਰੱਖ ਪੈਰਾਂ
ਹੱਲਾ ਬੋਲ।
ਹਲਾ ਸ਼ੇਰੀ ਤੋਂ ਬੈਠੇ ਚਾਂਗਰਾ ਜੜ ਜੜ।
ਪੈਰਾਂ ਦਾ ਰੱਖ ਤਗੜੇ ਰੋ। ਸ਼ਾਬਾਸ਼ ਗੱਗੂ, ਤਗੜਾ ਆ।
ਗੁੱਗੂ ਤਗੜਾ,
ਮੋਦੀ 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 ਮੋਦੀ
ਚੱਲ ਚੱਲ ਮਨਪ੍ਰੀਤ, ਮੈਂ ਤੇਰੇ ਵਾਲੀ ਖਿੱਚ ਖਿੱਚ ਖਿੱਚ।
ਤਗੜਾ ਆ, ਤਗੜਾ ਆ, ਆਏ ਪਤਾ ਲੱਗ ਜੇ।
ਗੁੱਗੂ ਤਗੜਾ ਕੋ ਸਾਹਿਬ।
ਹੌਲੀ ਪੋਲੇ ਪੱਬ ਹੌਲੀ
ਨਹੀਂ, ਮੈਂ ਮਨਪ੍ਰੀਤ ਵੱਲ,
ਨਹੀਂ, ਮੈਂ ਗੁੱਗੂ ਵਾਲਾ, ਗੁੱਗੂ ਤਗੜਾ ਪੂਰਾ,
ਰੱਖ ਉੱਤੇ।
ਮੈਂ ਮਨਪ੍ਰੀਤ ਵੱਲ ਲੱਗ ਜਾਂਦਾ ਪਤਾ।
ਗੁੱਗੂ ਤਗੜਾ ਤੁਹਾਨੂੰ ਦੱਸਦਾ ਵਾਂ।
ਸਾਲਾ ਪੱਬ ਰੱਖ ਕੇ ਨਾ ਐ
ਮੋਦੀ ਮੋਦੀ ਆ ਮੋਦੀ।
ਗਿਆ ਹੀ ਗੱਗੂ, ਗਿਆ ਹੀ ਗੱਗੂ, ਗਿਆ ਹੀ।
ਰਮਾਨ ਨਾਲ ਪੋਲੇ ਉੱਤੇ। ਇਹ ਮੋਟਾ ਨਾ ਸਹੀ ਸਹੀ ਹੈ।
ਇਹ ਕਿਆ ਹੋ ਗਿਆ, ਪੰਦਰਾਂ ਮਿੰਟ ਕਿ ਨਹੀਂ?
ਤੇਰਾਂ।
ਤੇਰਾਂ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਤਗੜੇ ਜੇ, ਲੱਗ ਜਾਂਦਾ ਪਤਾ।
ਤਗੜਾ ਆ ਤਗੜਾ।
ਮੋਦੀ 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 ਅੱਧਾ ਘੰਟਾ।
ਗੁੱਗੂ ਤਗੜਾ,
ਪੰਦਰਾਂ ਟੱਪਣਾ ਹੀ ਆਪਾਂ।
ਮੋਦੀ ਲਾ ਜਾਣਾ ਈ, ਮੋਦੀ ਲਾ ਜਾਣਾ ਅੱਧਾ ਘੰਟਾ।
ਗੁੱਗੂ ਨੇ ਚਾਲੀ ਮਿੰਟ ਲਾ ਗੁੱਗੂ
ਕਿੱਧਰ ਗੱਗੂ ਥੱਕ ਗਿਆ ਵੀਰ, ਥੱਕ ਗਿਆ, ਥੱਕ
ਨਹੀਂ ਥੱਕਿਆ, ਨਹੀਂ ਥੱਕਿਆ।
ਨਹੀਂ, ਕੋ ਸਾਹਿਬ ਕੱਢ ਆਣਾ, ਕੱਢ ਆਣਾ, ਕੱਢ ਆਣਾ ਦੋਵੇਂ ਨੇ ਅੱਧਾ ਘੰਟਾ।
ਗਿਆ। ਹਾਂ, ਕੱਢ ਜਾਣਾ। ਮੈਂ ਹੁਣ ਵੀਰ ਆ, ਹੁਣ ਤੁਸੀਂ ਸਾਰੇ ਗੱਗੂ ਵੱਲ ਹੋਈ ਜਾਂਦੇ ਜੇ ਤੇ ਮੋਦੀ ਵੱਲ ਮੈਂ।
ਹਾਂ, ਮੋਦੀ ਵਾਲੇ।
ਜੋਬਣਾ ਤੂੰ ਕਿੱਧਰ ਆ?
ਨਹੀਂ, ਇਹ ਮੋਤੀ ਹਲੇ ਦੋਵਾਂ ਹਲੇ ਹੀ ਆ।
ਮੋਦੀ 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 ਪੰਥਾ।
ਇਹਨਾਂ ਹੜਨਾ ਕੋ ਸਾਹਿਬ ਦੋਵਾਂ ਨੇ ਨਹੀਂ।
ਲੱਗ ਜਾਂਦਾ ਪਤਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਤਗੜੇ ਜੇ,
ਤਗੜਾ ਆ ਤਗੜਾ।
ਗੁੱਗੂ ਤਗੜਾ ਬਾਬੂ, ਗੁੱਗੂ ਨਹੀਂ ਬਹਿਣ ਵਾਲਾ। ਗੁੱਗੂ ਨੇ ਮੈਂ ਦੇਸੀ ਘਿਓ ਖਾਧਾ।
ਨਾ ਧਿਆਨ
ਲੱਗ ਜਾਂਦਾ ਪਤਾ ਦੇਸੀ ਘਿਓ ਕਿੰਨੇ ਖਾਦਾ ਏ।
ਚਲੋ ਚਲੋ ਚਲੋ,
ਬੋਲਣਾ ਭਲਾ।
ਚਲੋ ਘਰੇ ਜਾ ਕੇ ਤੇਲ ਤੂਲ ਲਾ ਲਿਓ ਜਿਹੜਾ ਮੁੱਕਾ ਹੈ।
ਮੇਰੀਆਂ ਇਹਨਾਂ ਦੀਆਂ ਇਹਨਾਂ ਦੇ ਕੜੱਲਾ ਪੈਣ ਲੱਗ ਰਹੀਆਂ।
ਕੜੱਲਾ ਪੈਣ ਲੱਗ ਪੜੀਆਂ ਜਾ ਮੁੰਡੇ ਦਾ।
ਮੇਰੇ ਲੱਗਣ ਮੇਰੇ ਕੜਾਂ ਲਾਈਆਂ ਪਈਆਂ ਜਦੋਂ ਰੁਕਿਆ ਮੈਂ ਤੇ।
ਮੈਂ ਕਹੀ
ਨਹੀਂ ਨਹੀਂ ਮੋਦੀ, ਮੋਦੀ ਇਹ ਤੈਨੂੰ ਉਦਾਂ ਕਰਦਾ ਹੀ ਖੇਡਦਾ ਹੀ
ਮੋਦੀ ਦਬਣਾ ਨਹੀਂ ਪੁੱਤ।
ਮੋਦੀ ਦਬਣਾ ਨਹੀਂ ਆ।
ਕੜਲਾਂ
ਮੋਦੀ
ਓਏ
ਪੈਣੀਆਂ। ਨਹੀਂ ਨਹੀਂ ਮੋਦੀ, ਮੋਦੀ ਕਰਦਾ ਹੱਥ ਖੜਾ ਹੈ।
ਮੋਦੀ
ਮੋਦੀ ਬਾਹਾਂ ਖੜੀਆਂ ਕਰਦਾ।
ਬੀਜੇਪੀ,
ਮੋਦੀ
ਮੋਦੀ ਨਹੀਂ ਰੋਕਦਾ
ਬੀਜੇਪੀ।
ਇੱਕ ਵਾਰੀ ਫੇਰ।
ਇਹਦਾ ਲੈ ਗੁੱਗੂ
ਮੋਦੀ
ਮੋਦੀ ਕਰਦੇ
ਨਹੀਂ
ਕਰੀ,
ਇੱਕ ਫੇਰ।
ਰੋਕਦਾ।
ਓਏ ਉਹ ਨਹੀਂ ਦੱਬਦਾ।
ਮੋਦੀ ਕਰੀ ਇੱਕ ਵਾਰੀ ਬਾਂਹ ਖੜੀ।
ਤਗੜਾ ਆ ਤਗੜਾ ਹੈ।
ਉਹ ਲੈ।
ਬੱਲੇ ਮੋਦੀ, ਮੋਦੀ ਏਦਾਂ ਹੱਥ
ਇੱਕ ਵਾਰੀ ਫੇਰ,
ਤਾੜੀਆਂ ਤਾੜੀਆਂ।
ਖੜਾ।
ਇੱਕ ਵਾਰੀ ਫੇਰ ਮੋਦੀ।
ਮੋਦੀ ਹੱਥ ਖੜਾ।
ਤਗੜਾ ਤਗੜਾ।
ਮੋਦੀ ਇੱਕ ਵਾਰੀ ਫੇਰ।
ਗੁੱਗੂ ਤੂੰ ਵੀ
ਮੋਦੀ ਹੱਥ,
ਮੋਦੀ ਇੱਕ
ਕਰ।
ਹੱਥ
ਓ ਗੁੱਗੂ
ਗੱਗੂ ਕਰਦੇ ਤੂੰ ਵੀ ਬਾਂਹ ਖੜੀ
ਤਾਣੋ।
ਸਾਲਿਆ ਮਰਿਆ ਤੂੰ ਵੀ।
ਕਰਦੇ, ਬਾਂਹ ਖੜੀ ਲੈ।
ਓ ਗੁੱਗੂ, ਗੁੱਗੂ ਹੱਥ ਜੋੜਦਾ ਏ।
ਮੋਦੀ ਇੱਕ ਵਾਰੀ ਫੇਰ ਕਰੀ ਗਾਂ ਬਾਂਹ ਖੜੀ ਮੋਦੀ।
ਓਏ ਏਦਾਂ ਨਾ ਕਹਿ, ਬਾਂਹ ਖੜੀ ਕਰ।
ਗੱਗੂ ਵੀ
ਆ
ਆ ਬੱਲੇ ਮੋਦੀ, ਜੀਓ ਮੋਦੀ।
ਗੱਗੂ ਥੱਕ ਗਿਆ।
ਨਹੀਂ ਥੱਕਿਆ।
ਚੁੱਪ ਚ ਫਾਇਦਾ ਹੈ।
ਅੱਛਾ, ਚੁੱਪ 'ਚ ਫਾਇਦਾ ਏ। ਉਹ ਵਾਲਾ ਚੁੱਪ 'ਚ ਫਾਇਦਾ ਏ।
ਹਾਂ, ਨਹੀਂ ਥੱਕਿਆ ਕੋਸਾ, ਤੁਹਾਨੂੰ ਦੱਸਿਆ ਮੈਂ।
ਗੱਗੂ ਮੋਦੀ ਕਰੀ ਇੱਕ ਵਾਰੀ ਫੇਰ ਖੜੀ।
ਮੋਦੀ ਆ।
ਸੱਸੇ ਟਿੱਪੀ, ਜੀਓ ਮੋਦੀ।
ਲੈ ਸੱਸੇ ਟਿੱਪੀ ਤੱਤਾ ਰਾਰੇ ਕਰਨਾ
ਤਗੜਾ ਆ ਤਗੜਾ। ਸੱਸੇ ਟਿੱਪੀ ਤੱਤਾ ਰੇ ਕਰਦਾ
ਗਾਜਰ,
ਗਾਜਰ
ਆਹੋ
ਜੀਓ ਮੋਦੀ।
ਬੰਦੀ ਆ ਮੋਦੀ।
ਜੱਜ।
ਆਹੋ, ਉਹ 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 ਤੇ ਲੋਕਾਂ ਨੇ ਲਿਖਿਆ ਹੁੰਦਾ ਸੀ ਉੱਤੇ, ਆਂਦੇ ਗੁਰਮੁਖੀ ਦਾ ਵੈਰੀ ਹੋਏ। ਉਹ ਵਾਲਾ ਵੀਰ
ਬੜਾ ਸੋਚ ਕਹਿੰਦਾ
ਮੋਦੀ ਖਾੜਾ
ਸੱਸੇ ਟਿੱਪੀ ਤੱਤਾ ਰਾਰੇ ਕੰਨਾ ਕੀ ਬਣਿਆ ਦਾ ਗਾਜਰ।
ਗਾਜਰ।
ਜੀਓ ਮੋਦੀ।
ਮੈਂ ਤਾਂ ਕਿਹਾ ਕੋਈ ਬੁਝਾਰਤ ਬਝੂਰਤ ਹੀ ਜਾ ਵੇਖੇ ਥੱਲੇ ਲਾਹਨਤਾਂ ਪਾਈਆਂ ਉਹਨਾਂ,
ਨਾ ਵੀਹ ਮਿੰਟ ਹੋ ਗਏ ਜੋ।
ਸ਼ਾਬਾਸ਼ ਸ਼ਾਬਾਸ਼
ਮੁੜ ਕੇ ਮੈਨੂੰ ਪਤਾ
ਕਿੰਨੇ ਹੋਏ ਓਏ?
ਸ਼ਾਬਾਸ਼, ਖੇਦੇ ਖੇਦੇ।
ਲੱਗਾ।
ਸਤਾਰਾਂ ਅਠਾਰਾਂ ਹੋ ਗਏ।
ਪੰਦਰਾਂ,
ਪੰਦਰਾਂ ਮਿੰਟ ਹੋ ਗਏ, ਪੰਦਰਾਂ।
ਨਹੀਂ ਨਹੀਂ ਮੋਦੀ ਅੱਧਾ ਘੰਟਾ ਲਾਉਣਾ।
ਉਹਦੇ ਸਕੂਲੇ ਜਿਹੜੇ ਮਾਸਟਰ ਪੜਾਉਂਦੇ ਹੋਣੇ ਆ, ਉਹਨਾਂ ਨੂੰ ਉਹ ਵੀ ਗਾਜਰ ਹੀ ਦੱਸਦੇ ਹੋਣੇ ਹਨਾ ਸੰਤਰੇ ਨੂੰ।
ਮੋਦੀ, ਮੋਦੀ
ਲੈ ਅੱਧਾ ਹੋਰ ਪਿਆ ਜੋ। ਨਹੀਂ ਗੱਗੂ ਤੁਸੀਂ
ਮੋਦੀ ਇੱਕ ਵਾਰੀ ਫੇਰ ਬਾਂਹ ਖੜੀ।
ਤਗੜਾ ਤਗੜਾ।
ਮੋਦੀ ਕਰੀ
ਮੋਦੀ ਹੱਥ ਤਾਂ
ਹੈਂ।
ਸਤਾਰ ਵੇਲਾ।
ਨੂੰ, ਤਾਂ ਨੀ ਹੁੰਦਾ ਤੇਰਾ ਹੱਥ।
ਮੋਦੀ ਕਰੀ।
ਵੀਹ ਮਿੰਟ ਹੋ ਗਏ।
ਮੋਦੀ ਹਲ ਫੜਿਆ ਪੰਦਰਾਂ ਆਇਆ
ਗੱਗੂ ਹੱਥ ਜੋੜਨ ਦਿਆ ਏ, ਗੱਗੂ ਹੱਥ ਜੋੜਨ ਦਿਆ ਏ।
ਰੋਕਣਾ ਨਹੀਂ ਕੋਲਾ, ਰੋਕਣਾ ਨਹੀਂ, ਚੱਲਣ ਦੋ ਅੱਜ ਕੰਮ ਲਾਈ।
ਹਾਂ,
ਸੋਲਾਂ,
ਸਾਹਿਬ ਅੱਜ ਟਾਈਮ ਨਹੀਂ
ਕੋਲ ਸਾਹਿਬ ਚੱਲਣ ਦੋ
ਸੋਲਾਂ,
ਮੁੱਕਣਾ।
ਜਦੋਂ ਵੀਹ ਮਿੰਟ ਹੋਏ ਨਾ ਉਦੋਂ ਉਦੋਂ ਦੱਸੀ ਚੱਲਣ
ਕੜੱਲਾ ਪਾਉਣ।
ਉਦੋਂ
ਦੇ।
ਜਿਹੜਾ ਜਿੱਤਿਆ ਸੌ ਰੁਪਿਆ ਦਿੱਤਾ ਉਹ ਕੋ ਸਾਹਿਬ ਵੱਲੋਂ।
ਨਾ ਹਾਂਜੀ
ਨਹੀਂ ਤਾਂ ਕੇਲੇ ਵੰਡੇ ਜਾਣਗੇ।
ਨਹੀਂ ਕੋਈ ਗੱਲ ਨਹੀਂ ਯਾਰ, ਆਪਾਂ ਕੇਲੇ ਕਿਹੜੀ ਗੱਲ ਕਹਿ ਕੇ ਖਵਾ ਦਈਦੇ ਅੱਜ।
ਨਹੀਂ, ਇਹਨਾਂ ਨੂੰ ਦਰਜਨ ਖਵਾਈ ਜਾਊਗੀ ਕੇਲਿਆਂ ਦੀ।
ਆਈ
ਹਾਂ ਬਾਕੀ
ਹਾਂ।
ਜਿਹੜਾ ਜਿੱਤੂ ਉਹ ਖਵਾਊ ਫਿਰ।
ਬੱਲੇ ਤੇਰੇ।
ਐ ਉਹਨੇ ਵਿਚਾਰੇ ਨੇ ਆਪਦੀ ਡਾਈਟ ਪੂਰੀ ਕਰਨੀ ਜਿਹੜਾ ਜਿੱਤਿਆ ਆਇਆ ਕੜੱਲਾ।
ਜਾਂ ਜਿਹੜਾ ਪਹਿਲੇ ਨੰਬਰ ਤੇ ਖਲੋਤਾ ਉਹ।
ਘੱਲ ਹੀ ਇਹਨੂੰ ਤੇ ਗਿਆ ਜਾ ਵੀਰ, ਮੋਟਰਸਾਈਕਲ ਲੈ ਆ, ਫੜ ਲਿਆ।
ਲਿਆਓ ਪੈਸੇ ਕੋ ਸਾਹਿਬ,
ਆ ਤੂੰ ਹਾਰਿਆ।
ਲੈ ਆ ਨਾ, ਲਿਆਓ ਪੈਸੇ।
ਮੈਂ ਲੈ ਕੇ ਕੋਈ ਨਹੀਂ ਆਇਆ।
ਨਾਲੇ ਤੂੰ ਹੁਣ ਸਿੰਮਾਂ ਸੁੰਮਾਂ ਵੇਚਦਾ, ਪੈਸੇ ਤੈਨੂੰ ਵਾਹਵਾ ਹੋਣੇ।
ਹਾਲੇ ਕਿੱਥੇ ਵੇਚਦਾ ਮੈਂ, ਹਾਲੇ ਕਿੱਥੇ ਵੇਚਦਾ ਮੈਂ, ਹਾਲੇ ਜਾ ਸਿੱਖਣ ਦਾ ਮੈਂ।
ਜਿੰਮਾ ਵੇਚਦਾ ਏ।
ਪੰਜਾਹ ਰੁਪਏ ਕਿਲੋ, ਸੌ ਦੇ ਲਾਇਆ, ਦੋ ਕਿਲੋ ਆਪਾਂ ਨੂੰ ਵਾਧੂ ਆ
ਫੇਰ ਸਿਖਾਵਾਂਗੇ ਜਾਚ,
ਆਹੋ
ਹਨਾ।
ਕੋ ਸਾਹਿਬ ਜਦੋਂ ਪਹਿਲੇ ਪੈਸੇ ਮਿਲੇ ਉਦੋਂ ਲਿਆ ਦੂੰ ਮੈਂ, ਦੋ ਭਾਵੇਂ ਲਿਆ ਦੂੰ ਕਿਲੋ, ਆ ਵੀ ਕੋਈ ਗੱਲ ਆ।
ਜਾਰੀ ਛੇਤੀ ਸਿਖਾਵਾਂਗੇ। ਚੱਲ ਆ ਯਾਰ।
ਸੌ ਦੇ ਵੀ ਦੋ ਸੌ ਦੇ ਲਿਆ ਦੂੰ ਮੈਂ।
ਓਏ ਦਲੇਰ ਬਲੌਗ ਬਲੌਗ ਬੰਦ ਕਰ।
ਦਲੇਰ ਮਹਿੰਦੀ ਦਾ ਮੁੰਡਾ।
ਜੀਓ ਮੋਦੀ, ਜੀਓ ਮੋਦੀ।
ਮੋਦੀ ਕਰੀ ਬਾਂਹ ਖੜੀ ਕਰਾਂ।
ਮੋਦੀ ਤਾਂ ਨੀ ਹੁੰਦੀ ਬਾਂਹ ਹੁਣ, ਤਾਂ ਕਰ ਇਤਨੀ।
ਮੋਦੀ ਦੀ ਸੱਤ ਬਾਹਾਂ ਖੜੀਆਂ ਕਰੀਏ।
ਗੱਗੂ ਹੱਥ ਜੋੜਨ ਦਿਆ ਏ।
ਹਾਂ,
ਓਏ ਗੁੱਗੂ
ਆਇਓ ਕਲੈਪਿੰਗ।
ਆ ਆ ਆ
ਆ ਜਾ ਗੁੱਗੂਆ, ਚੱਲ ਕੋਈ ਨੀ, ਵਧੀਆ
ਨਹੀਂ ਨਹੀਂ,
ਸਤਾਰਾਂ।
ਜੀਓ
ਬਹੁਤ ਵਧੀਆ।
ਬਹੁਤ ਵਧੀਆ।
ਮੋਦੀ।
ਤਗੜੇ ਤਗੜੇ ਪੂਰੇ।
ਸੋਲਾਂ ਸਤਾਰਾਂ ਮਿੰਟ ਲੱਗ ਗਏ ਹੋਣੇ ਆ।
ਕਿੰਨੀ ਲਾਈ?
ਮਿੰਟ ਲਾ ਕੇ ਬਹੁਤ ਵਧੀਆ, ਬਹੁਤ ਵਧੀਆ।
ਨਹੀਂ, ਉਹ ਦੋ ਮਿੰਟ ਘੱਟ ਲਾਈ ਉਹਨੇ।
ਸਾਰੇ ਜਾਣੇ ਇੱਕ ਰੀਲ ਤਾੜ।
ਤਾੜੀਆਂ ਯਾਰ।
ਦੋ ਮਿੰਟ ਘੱਟ ਲਾਈ ਉਹਨੇ, ਦੋ ਸਕਿੰਟ
ਕਿੰਨੇ
ਮੈਨੂੰ।
ਉਹਨੇ।
ਦੋ ਸੈਕਿੰਡ ਮੋਦੀ ਜਿੱਤ ਗਿਆ।
ਹਾਂ।
ਮੋਦੀ ਆ ਵੀ ਰੁਕਿਆ ਜਦੋਂ ਰੁਕ।